ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਛਠੀ ਮਈਆ। ਅੱਜ ਜਿਹੜਾ ਛਠ ਪਰਬ ਵਾ, ਦਸਵਾਂ ਛਠ ਪਰਬ ਜਿਹੜਾ ਮਨਦੀਪ ਸਿੰਘ ਦੀ ਯਾਦ ਦੇ ਵਿੱਚ ਮਨਦੀਪ ਕਲੋਨੀ ਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹਨੂੰ ਹਰ ਪ੍ਰਕਾਰ ਦੇ ਨਾਲ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਮੈਂ ਸਮਝਦਾ ਕਿ ਪਿਛਲੇ ਦਸ ਸਾਲ ਤੋਂ ਜੋ ਅਸੀਂ ਇਸ ਇਲਾਕਾ ਵਾ ਲੁਧਿਆਣੇ ਦੇ ਵਿੱਚ ਦੱਖਣੀ ਹਲਕਾ ਤੇ ਵਾਰਡ ਨੰਬਰ ਤੇਤੀ ਦਾ ਇਲਾਕਾ ਵਾ, ਇਸ ਇਲਾਕੇ ਦੇ ਵਿੱਚ ਪੂਰਵਾਂਚਲ ਸਮਾਜ ਦੇ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ ਰਹਿੰਦੇ ਨੇ, ਉਹ ਯੂਪੀ ਦੇ ਹੋਣ, ਬਿਹਾਰ ਦੇ ਹੋਣ, ਉਹਨਾਂ ਦਾ ਇਹ ਪਵਿੱਤਰ ਤਿਉਹਾਰ ਜਿਹੜਾ ਵਾ ਉਹ ਇਹਦੇ ਮਨਾਉਣ ਵਾਸਤੇ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ। ਅਸੀਂ ਹਰ ਸਾਲ ਇੱਥੇ ਘਾਟ ਬਣਾਉਂਦੇ ਹਾਂ, ਘਾਟਾਂ ਵਿੱਚ ਪਾਣੀ ਭਰਦੇ ਹਾਂ, ਉੱਥੇ ਲਾਈਟਾਂ ਦਾ ਇੰਤਜ਼ਾਮ, ਝਾਕੀਆਂ ਦਾ ਇੰਤਜ਼ਾਮ, ਸਾਰਾ ਕੁਝ ਜਿਹੜਾ ਅਸੀਂ ਉਹਨਾਂ ਵਾਸਤੇ ਕਰਵਾਉਂਦੇ ਹਾਂ। ਤੁਸੀਂ ਵੇਖਦੇ ਹੋਵੋਗੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਲੋਕ ਜਿਹੜੇ ਆ ਉਹ ਇੱਥੇ ਇਸ ਪਰਬ ਨੂੰ ਮਨਾਉਣ ਵਾਸਤੇ ਆਏ ਨੇ।
ਸਰ, ਪੂਰਵਾਂਚਲ ਸਮਾਜ ਜਿਹੜਾ ਹੈਗਾ ਆ, ਹਰ ਸਾਲ ਤਿਉਹਾਰ ਮਨਾਉਂਦਾ ਹੈ, ਉਹਦੇ ਬਾਰੇ ਆ ਪਿੱਛੇ ਜੀ ਬੜੀ ਰੌਲੇ ਚੱਲੇ ਸੀਗੇ ਇਹਨਾਂ ਦੇ, ਉਹਦੇ ਬਾਰੇ ਸਰ ਕੀ ਕਹੋਗੇ?
ਦੇਖੋ, ਸਾਡੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਆ, ਮਾਨਵ ਕੀ ਜਾਤ ਸਭੇ ਇੱਕ ਪਹਿਚਾਨ। ਅਸੀਂ ਸਾਰੇ ਇੱਕ ਵਾਂ, ਚਾਹੇ ਉਹ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਅਸੀਂ ਹੈ ਤਾਂ ਸਾਰੇ ਪਰਮਾਤਮਾ ਦੇ ਜੀਵ ਆ ਨਾ। ਕੁਛ ਐਸੀਆਂ ਸ਼ਕਤੀ ਤਾਕਤਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਛਠੀ ਮਈਆ। ਅੱਜ ਜਿਹੜਾ ਛਠ ਪਰਬ ਵਾ, ਦਸਵਾਂ ਛਠ ਪਰਬ ਜਿਹੜਾ ਮਨਦੀਪ ਸਿੰਘ ਦੀ ਯਾਦ ਦੇ ਵਿੱਚ ਮਨਦੀਪ ਕਲੋਨੀ ਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹਨੂੰ ਹਰ ਪ੍ਰਕਾਰ ਦੇ ਨਾਲ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਮੈਂ ਸਮਝਦਾ ਕਿ ਪਿਛਲੇ ਦਸ ਸਾਲ ਤੋਂ ਜੋ ਅਸੀਂ ਇਸ ਇਲਾਕਾ ਵਾ ਲੁਧਿਆਣੇ ਦੇ ਵਿੱਚ ਦੱਖਣੀ ਹਲਕਾ ਤੇ ਵਾਰਡ ਨੰਬਰ ਤੇਤੀ ਦਾ ਇਲਾਕਾ ਵਾ, ਇਸ ਇਲਾਕੇ ਦੇ ਵਿੱਚ ਪੂਰਵਾਂਚਲ ਸਮਾਜ ਦੇ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ ਰਹਿੰਦੇ ਨੇ, ਉਹ ਯੂਪੀ ਦੇ ਹੋਣ, ਬਿਹਾਰ ਦੇ ਹੋਣ, ਉਹਨਾਂ ਦਾ ਇਹ ਪਵਿੱਤਰ ਤਿਉਹਾਰ ਜਿਹੜਾ ਵਾ ਉਹ ਇਹਦੇ ਮਨਾਉਣ ਵਾਸਤੇ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ। ਅਸੀਂ ਹਰ ਸਾਲ ਇੱਥੇ ਘਾਟ ਬਣਾਉਂਦੇ ਹਾਂ, ਘਾਟਾਂ ਵਿੱਚ ਪਾਣੀ ਭਰਦੇ ਹਾਂ, ਉੱਥੇ ਲਾਈਟਾਂ ਦਾ ਇੰਤਜ਼ਾਮ, ਝਾਕੀਆਂ ਦਾ ਇੰਤਜ਼ਾਮ, ਸਾਰਾ ਕੁਝ ਜਿਹੜਾ ਅਸੀਂ ਉਹਨਾਂ ਵਾਸਤੇ ਕਰਵਾਉਂਦੇ ਹਾਂ। ਤੁਸੀਂ ਵੇਖਦੇ ਹੋਵੋਗੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਲੋਕ ਜਿਹੜੇ ਆ ਉਹ ਇੱਥੇ ਇਸ ਪਰਬ ਨੂੰ ਮਨਾਉਣ ਵਾਸਤੇ ਆਏ ਨੇ।
ਸਰ, ਪੂਰਵਾਂਚਲ ਸਮਾਜ ਜਿਹੜਾ ਹੈਗਾ ਆ, ਹਰ ਸਾਲ ਤਿਉਹਾਰ ਮਨਾਉਂਦਾ ਹੈ, ਉਹਦੇ ਬਾਰੇ ਆ ਪਿੱਛੇ ਜੀ ਬੜੀ ਰੌਲੇ ਚੱਲੇ ਸੀਗੇ ਇਹਨਾਂ ਦੇ, ਉਹਦੇ ਬਾਰੇ ਸਰ ਕੀ ਕਹੋਗੇ?
ਦੇਖੋ, ਸਾਡੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਆ, ਮਾਨਵ ਕੀ ਜਾਤ ਸਭੇ ਇੱਕ ਪਹਿਚਾਨ। ਅਸੀਂ ਸਾਰੇ ਇੱਕ ਵਾਂ, ਚਾਹੇ ਉਹ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਅਸੀਂ ਹੈ ਤਾਂ ਸਾਰੇ ਪਰਮਾਤਮਾ ਦੇ ਜੀਵ ਆ ਨਾ। ਕੁਛ ਐਸੀਆਂ ਸ਼ਕਤੀ ਤਾਕਤਾਂ ਹੁੰਦੀਆਂ ਨੇ।
ਕੋਸ਼ਿਸ਼ ਕਰਦੀਆਂ ਨੇ। ਮੈਂ ਸਮਝਦਾ ਕਿ ਅਸ ਇਸ ਤਿਉਹਾਰ ਤੋਂ, ਅੱਜ ਇਸ ਛਠ ਪੂਜਾ ਤੋਂ ਤੁਸੀਂ ਅੰਦਾਜ਼ਾ ਲਗਾ ਲਓ, ਇੱਥੇ ਹਿੰਦੂ ਵੀ ਆਏ, ਸਿੱਖ ਵੀ ਆਏ, ਈਸਾਈ ਵੀ ਆਏ, ਸਾਰਿਆਂ ਨੇ ਰਲ ਕੇ ਅੱਜ ਇਸ ਪਾਵਨ ਪਰਵ ਨੂੰ ਮਨਾਇਆ ਗਿਆ।
मैं देख रहा हूं पिछले काफी समय से सरदार निर्मल सिंह जी एसएस ये आपका पुरब अपना पुरब समझ के मनाते हैं। उसके लिए मैं आप सबको दरख्वास्त करूंगा कि आप जोरदार ताड़ियां मार के निर्मल सिंह जी के लिए, कांति जी के लिए और राजेश मिश्रा जी के लिए। मैं देख रहा हूं कि मेरे को एक घंटा लग गया यहां पहुंचने को, तो सरदार निर्मल सिंह जी बता रहे थे आप घंटा पहले आना था, फिर देखना था। मैं कहा फिर दो घंटे लग जाते। सो बहुत उस परमात्मा का नाम हमें जरूर लेना चाहिए जिस परमात्मा ने हमें इस दुनिया पे भेजा है और आप उस मैया का पूजा कर रहे हो। और उस मैया से मैं बेनती करूंगा कि आप सब पर और हम सब पर अपना आशीर्वाद रखें और आप सब दिन दुगनी और रात चौगनी तरक्की करें। और हमारे भी एक अजीज राज बहादुर पाल पीछे लुके खड़े हैं, आप दिखाई नहीं देते, ये भी बहुत मेहनती इंसान है और।